ਪੰਜਾਬ ਸਰਕਾਰ ਦੀ ਲੈਂਡ ਪੋਲਿੰਗ ਸਕੀਮ ਦੇ ਵਿਰੋਧ ਵਿੱਚ ਅੱਜ ਪਟਿਆਲਾ ਦੇ ਪਰਮ ਸਟੇਟ ਟੂ ਵਿਖੇ ਕਿਸਾਨਾਂ ਦੇ ਹੱਕ ਵਿੱਚ ਸੀਨੀਅਰ ਕਾਂਗਰਸ ਵੱਲੋਂ ਟਰੈਕਟਰ ਮਾਰਚ ਤੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਪਟਿਆਲਾ ਤੋਂ ਕਾਂਗਰਸ ਪਾਰਟੀ ਦੇ ਪੰਜਾਬ ਯੂਥ ਪ੍ਰਧਾਨ ਮੋਹਿਤ ਮਿੰਦਰਾ, ਪੰਜਾਬ ਮਹਿਲਾ ਮੋਰਚਾ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ, ਗੌਰਵ ਸੰਧੂ ਤੇ ਸੁਖਪਾਲ ਖਹਿਰਾ ਪਹੁੰਚੇ। ਇਸੇ ਦੇ ਨਾਲ ਇਸ ਮੌਕੇ ਕਾਂਗਰਸ ਪਾਰਟੀ ਦੇ ਸਮਰਥਕ ਅਤੇ ਕਿਸਾਨ ਵੀ ਪਹੁੰਚੇ। ਮੌਕੇ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਦੇਖੋ, ਜਿਹੜਾ ਲੈਂਡ ਗ੍ਰੈਬਿੰਗ ਦੀ ਪਾਲਿਸੀ ਬਣਾਈ ਭਗਵੰਤ ਮਾਨ ਨੇ, ਜ਼ਿਮੀਂਦਾਰਾਂ ਦੀ ਇੱਕ ਕਿਸਮ ਦੀ ਮਾਂ ਦੇ ਉੱਤੇ ਹਮਲਾ ਕੀਤਾ। ਧਰਤੀ ਸਾਡੀ ਮਾਂ ਵਾ। ਸਾਡੀ ਸਾਰੀ ਦੁਨੀਆ 'ਚ ਪੰਜਾਬ ਸਭ ਤੋਂ ਜ਼ਰਖੇਜ਼ ਧਰਤੀ ਆ, ਉਪਜਾਊ। ਇਹਦੇ ਤੋਂ ਸਾਡਾ ਕਿੱਤਾ, ਸਾਡੀ ਰੋਜ਼ੀ, ਸਾਡੀ ਰੋਟੀ। ਭਗਵੰਤ ਮਾਨ ਨੇ ਦਿੱਲੀ ਵਾਲੇ ਆਪਣੇ ਇਹਦੇ ਜਿਹੜੇ ਬੌਸ ਹੈਗੇ ਨੇ, ਉਹਨਾਂ ਦੇ ਕਹਿਣ ਤੇ ਪੰਜਾਬ ਦੇ ਅ, ਲਗਭਗ ਪੈਂਹਠ ਹਜ਼ਾਰ ਏਕੜ ਜ਼ਮੀਨ ਤੇ ਹਮਲਾ ਕੀਤਾ ਵਾ। It's basically an attack on the existence of Punjabis, the farmers, ਪੇਂਡੂ ਤਬਕੇ ਤੇ ਔਰ ਈਵਨ ਸ਼ਹਿਰਾਂ ਤੇ ਵੀ। ਇਹਦਾ ਵਿਰੋਧ ਕਰਨ ਲਈ ਅੱਜ ਪਟਿਆਲੇ ਅਸੀਂ ਪਹੁੰਚੇ ਹਾਂ। ਸਾਡੀ ਪਾਰਟੀ ਦਾ ਜਿਹੜਾ ਕਿਸਾਨ ਵਿੰਗ ਹੈ, ਮੇਰੇ ਨਾਲ ਸਾਡੇ ਪ੍ਰਧਾਨ ਪੰਜਾਬ ਦੇ ਕਿਰਨਜੀਤ ਸਿੰਘ ਮਿੱਠਾ, ਸਰਦਾਰ ਸਾਧੂ ਸਿੰਘ ਜੀ ਫਾਰਮਰ ਮਿਨਿਸਟਰ ਨਾਲ ਖੜੇ ਨੇ। ਸਾਰੇ ਹਲਕਾ ਇੰਚਾਰਜ, ਸਪੈਸ਼ਲੀ ਅੱਜ ਜਿਹੜਾ ਟਰੈਕਟਰ ਦਾ ਵੱਡਾ ਕਾਫਲਾ, ਢਾਈ ਸੌ ਟਰੈਕਟਰ ਹੈਰੀ ਮਾਨ ਨੇ ਆਪਣੇ ਹਲਕਾ ਸਨੌਰ ਚ ਲਿਆਂਦਾ। ਇਹ ਗੁੱਸਾ ਲੋਕਾਂ ਦਾ, ਔਰ ਮੈਨੂੰ ਦੁੱਖ ਇਸ ਗੱਲ ਦਾ ਕਿ ਇੱਥੇ ਵਸੇਗਾ ਕੌਣ? ਸਾਡੇ ਤਾਂ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ, ਪੰਜਾਬ ਦੇ ਤਾਂ ਕੈਨੇਡਾ ਤੇ ਅਮਰੀਕਾ ਜਾ ਰਹੇ ਨੇ। ਇਹਦਾ ਮਤਲਬ ਹੈ ਕਿ ਕੇਜਰੀਵਾਲ ਤੇ ਸਿਸੋਡੀਆ ਸ਼ਰਾਰਤ ਕਰਕੇ ਇਹਨਾਂ ਅਰਬਨ ਸਟੇਟਾਂ ਵਿੱਚ ਗੈਰ ਪੰਜਾਬੀਆਂ ਨੂੰ ਲਿਆ ਕੇ ਸਾਡੇ ਸਿਰ ਤੇ ਬਿਠਾਉਣਗੇ, ਸਾਡੀ ਡੈਮੋਗ੍ਰਾਫੀ ਨੂੰ, ਸਾਡੀ ਐਗਜ਼ਿਸਟੈਂਸ ਨੂੰ, ਸਾਡੇ ਆਬਾਦੀ ਦੇ ਸੰਤੁਲਨ ਨੂੰ ਖਰਾਬ ਕਰਨਗੇ, ਨਾਲ ਇਹਦੇ ਤੋਂ ਬਹੁਤ ਵੱਡੇ ਪੱਧਰ ਤੇ ਪੈਸਾ ਕਮਾਉਣਗੇ। ਲੈਂਡ ਮਾਫੀਆ ਨੂੰ ਇਹ ਸਾਰਾ ਲੈਂਡ ਹੈਂਡਓਵਰ ਕਰ ਦੇਣਗੇ, ਆਪਣਾ ਕਮਿਸ਼ਨ ਲੈ ਕੇ ਗਾਂਹ ਜਾਣਗੇ, ਸਾਡੇ ਦੇ ਇੱਥੇ ਗੈਰ ਪੰਜਾਬੀ ਸਾਡੇ ਸਿਰ ਤੇ ਬਿਠਾ ਦੇਣਗੇ। ਤਾਂ ਕਰਕੇ ਵਿਰੋਧ ਕਰਨ ਲਈ ਅਸੀਂ ਇੱਥੇ ਪਹੁੰਚੇ।
ਖਹਿਰਾ ਸਾਹਿਬ, ਜਿਹੜੀ ਕਾਰਵਾਈ ਦੀ ਗੱਲ ਸਾਹਮਣੇ ਆ ਰਹੀ ਹੈ ਕਿ ਕਾਰਵਾਈ ਨੂੰ ਕਿਵੇਂ ਦੇਖਦੇ ਹੋ ਜਿਹੜੀ ਤੁਹਾਡੇ ਉੱਪਰ ਰਾਜਵੀਰ ਸਿਸੋਦੀਆ ਦੇ ਨਾਲ?
ਕਿਹੜੀ? ਉਹ ਲੈ ਲੈ, ਕੋਈ ਇਦਾਂ ਦੀਆਂ ਪੰਜਾਹ ਕਾਰਵਾਈਆਂ ਫਿਰਦੀਆਂ ਮੇਰੇ ਤੇ, ਇਦਾਂ ਦੇ ਕੋਈ ਮੈਨੂੰ ਨੋਟਿਸ ਦਾ ਪਰਵਾਹ ਨਹੀਂ ਗੀ। ਜਿਹੜਾ ਭ੍ਰਿਸ਼ਟਾਚਾਰ ਦਾ ਮਾਮਲਾ ਉਠਾਇਆ, ਇੱਕ ਸੌ ਚੁਤਾਲੀ ਟੋਯੋਟਾ ਹਾਈਲੈਕਸ ਪਰਚੇਜ਼ ਜਿਹੜੀਆਂ ਹੋਈਆਂ ਗੱਡੀਆਂ ਡੀਜੀਪੀ ਦੇ ਨਾਮ ਤੇ ਬਿਲਿੰਗ ਆ, ਉਹ ਪੰਦਰਾਂ ਤੋਂ ਵੀਹ ਕਰੋੜ ਦਾ ਘਾਟਾ ਘਪਲਾ, ਉਹਦੇ ਤੇ ਤਾਂ ਜਵਾਬ ਦਿੱਤਾ ਨਹੀਂ ਸਰਕਾਰ ਨੇ। ਆਪਣੇ ਓਐਸਡੀ ਕੋਲੋਂ ਮੈਨੂੰ ਡੈਫਾਮੇਸ਼ਨ ਦਾ ਨੋਟਿਸ ਦਵਾਇਆ, ਔਰ ਉਹ ਜਿਹੜਾ ਗਿਆਰਾਂ ਤਰੀਕ ਨੂੰ ਮੈਨੂੰ ਹਾਲੇ ਨੋਟਿਸ ਮਿਲਿਆ ਨਹੀਂਗਾ। ਉਹ ਜਿਹੜਾ ਸਾਰਾ ਪੇਡ ਮੀਡੀਆ ਪੰਜਾਬ ਦਾ, ਕੇਜੀ ਮੀਡੀਆ, ਉਹਦੇ ਤੇ ਚਲਾਈ ਜਾਂਦੇ ਨੇ। ਮੇਰਾ ਮੇਰੀ ਵਰਜਨ ਵੀ ਨਹੀਂ ਲਈ, ਮੇਰਾ ਪੱਖ ਵੀ ਨਹੀਂ ਲਿਆ। ਉਹਦਾ ਜਵਾਬ ਅਸੀਂ ਦੇ ਦਿਆਂਗੇ ਅਦਾਲਤ ਵਿੱਚ। ਕੋਈ ਵੀ ਅਦਾਲਤ ਬਿਨਾਂ ਕਿਸੇ ਨੂੰ ਸੁਣੇ ਕਿਸੇ ਤਰ੍ਹਾਂ ਦਾ ਰਿਸਟ੍ਰੇਨਿੰਗ ਆਰਡਰ, ਸਟੇ ਆਰਡਰ ਨਹੀਂ ਪਾਸ ਕਰ ਸਕਦੀ। ਮੈਂ ਆਪਣੇ ਹਾਈ ਕੋਰਟ ਦੇ ਵਕੀਲ ਨਾਲ ਅੱਜ ਗੱਲ ਕਰ ਲਈ।
ਤਾਂ ਸਮੁੱਚੀ ਪਾਰਟੀ ਜਿਹੜੀ ਅੱਜ ਕਿਸਾਨਾਂ ਦੇ ਹੱਕ ਰੂਪ ਵਿੱਚ ਦਿਖਾਈ ਦੇ ਰਹੀ ਹੈ, ਕਾਰਨ ਕੀ ਸਮਝਦੇ ਹੋ ਸਰਕਾਰ ਤੇ ਸਰਕਾਰ ਵੱਲੋਂ ਕਦਮ ਚੁੱਕਿਆ ਗਿਆ ਲੈਂਡ ਪੂਲਿੰਗ ਵਾਲਾ, ਕਿੰਨਾ ਕੁ ਜਿਹੜਾ ਕਿ ਕਾਰਗਰ ਸਾਬਿਤ ਹੋਇਆ?
ਦੇਖੋ, ਇਹ ਜਿਹੜਾ ਫੈਸਲਾ ਲੈਂਡ ਪੂਲਿੰਗ ਦਾ ਲਿਆ, ਸਾਰੇ ਪੰਜਾਬ ਦੇ ਵਿੱਚ ਇਸ ਗੱਲ ਦਾ ਰੋਸ ਹੈ ਕਿ ਪੰਜਾਬ ਸਰਕਾਰ ਨੇ ਪੰਜਾਬ ਵਿਰੁੱਧ ਇੱਕ ਫੈਸਲਾ ਲਿਆ ਹੈ। ਔਰ ਮੈਂ ਸਮਝਦਾ ਕਿ ਪੰਜਾਬ ਦੇ ਕਿਸਾਨ, ਪੰਜਾਬ ਦੇ ਸਮੁੱਚਾ ਜਿਹੜਾ ਸਮੁੱਚਾ ਕਿਸਾਨੀ ਵਰਗ ਹੈ, ਉਹ ਪੰਜਾਬੀ ਹੈ। ਅੱਜ ਨਾਰਾਜ਼ ਇਸ ਗੱਲੋਂ ਹੈ ਕਿ ਭਗਵੰਤ ਮਾਨ ਜੀ ਨੇ ਪੰਜਾਬ ਦੇ ਕਿਸਾਨਾਂ ਦੇ ਹਿੱਤਾਂ ਲਈ ਮੁੱਖ ਮੰਤਰੀ ਬਣਾਇਆ ਸੀ, ਪਰ ਇਹ ਦਿੱਲੀ ਵਾਲਿਆਂ ਦੇ ਇੱਕ ਕਠਪੁਤਲੀ ਬਣ ਕੇ ਇਹ ਦਿੱਲੀ ਵਾਲਿਆਂ ਦੇ ਇਸ਼ਾਰਿਆਂ ਤੇ ਨੱਚ ਰਹੇ ਨੇ। ਔਰ ਕੋਈ ਵੀ ਵਿਅਕਤੀ ਜਿਹੜਾ ਪੰਜਾਬ ਨੂੰ ਪਿਆਰ ਕਰਦਾ ਹੈ, ਇਹੋ ਜਿਹੀ ਲੈਂਡ ਪੂਲਿੰਗ ਪਾਲਿਸੀ ਲੈ ਕੇ ਨਹੀਂ ਆਊਗਾ। ਔਰ ਮੈਂ ਸਮਝਦਾ ਅੱਜ ਇਸ ਰੈਲੀ ਤੋਂ ਜਿਹੜੇ ਅੱਜ ਪੁੱਡਾ ਭਵਨ ਨੂੰ ਘੇਰਨ ਜਾ ਰਹੇ ਹਾਂ, ਮੈਂ ਇੱਥੇ ਕਹਿਣਾ ਵੀ ਚਾਹੁੰਦਾ ਕਿ ਭਗਵੰਤ ਮਾਨ ਜੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਅਸਤੀਫਾ ਦੇ ਕੇ ਤਾਂ ਜੋ ਜਿਹੜਾ ਵਿਅਕਤੀ ਪੰਜਾਬ ਦੇ ਮੁੱਖ ਮੰਤਰੀ ਦੇ ਅਹੁਦੇ ਤੇ ਬੈਠਾ ਹੋਵੇ ਔਰ ਕਿਸਾਨਾਂ ਨੂੰ ਬਚਾਉਣ ਦੀ ਗੱਲ ਹੋਵੇ, ਜੇ ਉਹਨਾਂ ਦੀ ਰੱਖਿਆ ਨਹੀਂ ਕਰ ਸਕ ਰਿਹਾ, ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ।
ਕਿਸਾਨਾਂ ਕਹਿੰਦੇ ਨੇ ਕਿ ਸਾਨੂੰ ਜਗ੍ਹਾ ਜ਼ਰੂਰ ਕੋਈ ਜਾ ਰਹੀ ਹੈ, ਪਾਰਟੀ ਕਹਿੰਦੇ ਅਸੀਂ ਜਗ੍ਹਾ ਦੇ ਰਹੇ ਹਾਂ, ਬਾਰਾਂ ਸੌ ਗਜ ਦੇ ਰਹੇ ਹਾਂ, ਪੰਜ ਹਜ਼ਾਰ ਇਲਾਕੇ ਵਿੱਚ ਕੀ ਲੱਗਦਾ ਕਿ ਨਹੀਂ ਲੱਗਦਾ ਕਿ ਉਹਨਾਂ ਨੂੰ ਜਗ੍ਹਾ ਦਿੱਤੀ ਜਾ ਰਹੀ ਹੈ, ਡਿਵੈਲਪ ਕਰਕੇ ਦਿੱਤੀ ਜਾ ਰਹੀ ਹੈ?
ਡਿਵੈਲਪ ਕਰਕੇ ਉਹ ਕਹਿੰਦੇ ਅਸੀਂ ਇੰਡਸਟਰੀਅਲਾਈਜੇਸ਼ਨ ਕਰਾਂਗੇ। ਇੰਡਸਟਰੀ ਤਾਂ ਆਲਰੇਡੀ ਪੰਜਾਬ ਤੋਂ ਬਾਹਰ ਜਾ ਰਹੀ ਹੈ, ਇੰਡਸਟਰੀ ਆਲਰੇਡੀ ਮੱਧ ਪ੍ਰਦੇਸ਼ ਜਾ ਰਹੀ ਹੈ। ਤੁਸੀਂ ਅਕਵਾਇਰ ਕਰਕੇ ਕਿਹੜੀ ਇੰਡਸਟਰੀ ਲੈ ਕੇ ਆਉਣਾ ਚਾਹੁੰਦੇ? ਪਹਿਲਾਂ ਇੰਡਸਟਰੀ ਤਾਂ ਲਾਓ, ਸਾਨੂੰ ਦੱਸੋ ਦੱਸੋ ਤੁਹਾਡਾ ਪਲਾਨ ਕੀ ਹੈ। ਉਸ ਤੋਂ ਬਾਅਦ ਤੁਸੀਂ ਪੀਨਟਸ ਵਰਗੀ ਕੰਪਨਸੇਸ਼ਨ ਪੰਜਾਬ ਦੇ ਕਿਸਾਨਾਂ ਨੂੰ ਦੇ ਰਹੇ ਹੋ ਔਰ ਨਾ ਮਾਤਰ ਕੰਪਨਸੇਸ਼ਨ ਦੇ ਕੇ ਉਹਨਾਂ ਨੂੰ ਤੁਸੀਂ ਮੁਹਤਾਜ ਬਣਾ ਰਹੇ ਹੋ। ਜਿਹੜਾ ਕਿਸਾਨ ਅੱਜ ਆਪਦੀ ਆਜ਼ਾਦੀ ਨਾਲ ਕਿਸਾਨੀ ਕਰਦਾ, ਆਜ਼ਾਦੀ ਨਾਲ ਆਪਣੀ ਫਸਲ ਵੇਚ ਸਕਦਾ, ਉਹ ਆਜ਼ਾਦੀ ਤੁਸੀਂ ਆਪਣੇ ਕਿਸਾਨ ਤੋਂ ਖੋਹ ਰਹੇ ਹੋ। ਔਰ ਉਹਨਾਂ ਕਾਮਿਆਂ ਦਾ ਕੀ ਹੋਊਗਾ ਜਿਹੜੇ ਪਿੰਡਾਂ 'ਚ ਬੈਠੇ ਨੇ? ਜਦੋਂ ਪਿੰਡਾਂ ਦੀ ਲੈਂਡ ਐਕਵਾਇਰ ਹੋ ਗਈ, ਪਿੰਡਾਂ 'ਚ ਮੋਚੀ ਬੈਠੇ ਨੇ, ਪਿੰਡਾਂ 'ਚ ਫਾਰਮ ਲੇਬਰ ਬੈਠੀ ਹੋਈ ਹੈ, ਪਿੰਡਾਂ 'ਚ ਹੋਰ ਲੋਕ ਨੇ ਜਿਹੜੇ ਕਿਸਾਨੀ ਨਹੀਂ ਕਰਦੇ, ਪਰ ਜਦੋਂ ਐਕਵਾਇਰ ਹੋ ਗਈ ਲੈਂਡ, ਉਹ ਕਿੱਥੇ ਜਾਣਗੇ? ਤੁਸੀਂ ਦਿੱਲੀ ਲਗਾਉਣ ਦਾ ਕੰਮ ਕਰ ਰਹੇ ਹੋ, ਤੁਸੀਂ ਆਪਣੇ ਲੋਕਾਂ ਦੀ ਆਜ਼ਾਦੀ ਖੋਹ ਰਹੇ ਹੋ।
ਜਿਹੜੇ ਖੇਤੀ ਕਿੱਤਾ ਬਣਾਉਂਦੇ ਹੋਏ ਪੰਜਾਬ ਖੇਤੀ ਕਿੱਤਾ ਪੰਜਾਬ ਦੀ ਖੇਤੀ ਦੇ ਨਾਲ ਤੇ
ਹੰਡਰਡ ਪਰਸੈਂਟ ਇਹ ਕਿੱਤਾ ਜਿਹੜਾ ਬਾਬੇ ਨਾਨਕ ਦਾ ਕਿੱਤਾ ਹੈ। ਪਹਿਲਾਂ ਇਹ ਮੋਦੀ ਦੇ ਹੱਥਾਂ 'ਚ ਖੇਡ ਕੇ ਤਿੰਨ ਕਾਲੇ ਕਾਨੂੰਨ ਲੈ ਕੇ ਆਉਣਾ ਚਾਹੁੰਦੇ ਸੀਗੇ, ਤਿੰਨ ਕਾਲੇ ਕਾਨੂੰਨ ਕਾਂਗਰਸ ਪਾਰਟੀ ਨੇ ਵਾਪਸ ਕਰਾਏ ਔਰ ਹੁਣ ਵੀ ਅਸੀਂ ਆ ਜਿਹੜਾ ਕਾਲੀ ਲੈਂਡ ਪੂਲਿੰਗ ਪਾਲਿਸੀ ਹੈ, ਇਹਨੂੰ ਅਸੀਂ ਵਾਪਸ ਕਰਾਂਗੇ। ਪੱਚੀ ਹਜ਼ਾਰ ਏਕੜਾਂ ਦੇ ਵਿੱਚ ਚੰਡੀਗੜ੍ਹ ਵਸਿਆ ਹੈ। ਤੁਸੀਂ ਸੱਠ ਹਜ਼ਾਰ ਏਕੜ ਪੰਜਾਬ ਦਾ ਤੁਸੀਂ ਅਕਵਾਇਰ ਕਰਨ ਜਾ ਰਹੇ ਹੋ, ਤਿੰਨ ਨਵੇਂ ਚੰਡੀਗੜ੍ਹ ਵਸਾਉਣ ਜਾ ਰਹੇ ਹੋ। ਕਿਹੜੇ ਲੋਕ ਰਹਿਣਗੇ ਇੱਥੇ? ਕਿਹਦੇ ਲਈ ਵਸਾ ਰਹੇ ਹੋ? ਕਿਸੇ ਨੇ ਡਿਮਾਂਡ ਰੱਖੀ? ਤੁਸੀਂ ਸਿਰਫ ਦਿੱਲੀ ਦਾ ਜਿਹੜਾ ਲੈਂਡ ਮਾਫੀਆ, ਦਿੱਲੀ ਵਾਲਿਆਂ ਦਾ ਲੈਂਡ ਮਾਫੀਆ, ਉਹਨਾਂ ਦੇ ਪ੍ਰੈਸ਼ਰ 'ਚ ਆ ਕੇ ਤੁਸੀਂ ਪੰਜਾਬ ਦੇ ਕਿਸਾਨਾਂ ਤੇ ਲੱਤ ਮਾਰਨਾ, ਉਹਨਾਂ ਦੇ ਢਿੱਡਾਂ ਤੇ ਲੱਤ ਮਾਰਨ ਦਾ ਕੰਮ ਕਰ ਰਹੇ ਹੋ। ਇਹ ਉਮੀਦ ਭਗਵੰਤ ਮਾਨ ਸਾਹਿਬ ਤੋਂ ਨਹੀਂ ਸੀ, ਪਰ ਦਿੱਲੀ ਵਾਲੇ ਨੂੰ ਭਗਵਾਨ ਦਾ ਸਮਾਂ ਆ ਗਿਆ।
ਆਖਿਰ ਕੀ ਲੱਗਦਾ ਵੀ ਕਿਸਾਨ ਕਹਿੰਦੇ ਨੇ ਸ਼ੋਰੂਮ ਬਣਾ ਕੇ ਉਹਨੂੰ ਡਿਵੈਲਪ ਕਰਕੇ ਤਿੰਨ ਚਾਰ ਕਰਦਾ, ਉਹਦੇ ਵਿੱਚ ਆਖਿਰ ਕਿਸਾਨ ਕੀ ਕਰਿਆ ਕਰੇ?
ਅੱਜ ਕਿੰਨੇ ਸ਼ੋਰੂਮ ਡਿਵੈਲਪ ਹੋ ਗਏ? ਮੈਨੂੰ ਆਹ ਤਾਂ ਦੱਸੋ, ਜਿਹੜਾ ਮੋਹਾਲੀ ਸੀਗਾ, ਪੱਚੀ ਸਾਲ ਹੋ ਗਏ ਤੇ ਅੱਜ ਡਿਵੈਲਪਮੈਂਟ ਨਹੀਂ ਹੋਈ। ਕਦੋਂ ਡਿਵੈਲਪਮੈਂਟ ਹੋਣੀ ਹੈ? ਵੀਹ ਸਾਲ ਕਿਸਾਨ ਕਿੱਧਰ ਜਾਊਗਾ? ਗੱਲ ਇਹ ਹੈ, ਪੰਜਾਬ ਦੇ ਸੱਭਿਆਚਾਰ ਔਰ ਪੰਜਾਬ ਦੀ ਆਬਰੂ, ਪੰਜਾਬ ਦੀ ਇੱਜ਼ਤ ਤੇ ਅਟੈਕ ਹੈ ਤੇ ਪੰਜਾਬੀਅਤ ਤੇ ਅਟੈਕ ਹੈ। ਤੁਸੀਂ ਪੰਜਾਬ ਦੇ ਸੋਸ਼ਲ ਫੈਬਰਿਕ ਨੂੰ ਖਰਾਬ ਕਰਨ ਜਾ ਰਹੇ ਹੋ, ਇਸ ਗੱਲ ਦਾ ਦੁੱਖ ਹੈ। ਔਰ ਅਸੀਂ ਕਾਂਗਰਸ ਪਾਰਟੀ ਦੇ ਨੁਮਾਇੰਦੇ ਹੋਣ ਦੇ ਤੌਰ ਤੇ, ਪੰਜਾਬ ਨੂੰ ਪਿਆਰ ਕਰਨਾ ਕਰਨਾ ਹੋਣ ਦੇ ਤੌਰ ਤੇ, ਅਸੀਂ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਪੰਜਾਬ 'ਚ ਲਾਗੂ ਨਹੀਂ ਕਰਾਂਗੇ।
ਸੰਧੂ ਸਾਹਿਬ, ਕੀ ਕਹਿਣਾ ਚਾਹੋਗੇ ਅੱਜ?
ਅੱਜ ਸਾਡੇ ਕਿਸਾਨ ਕਾਂਗਰਸ ਦੇ ਸੈੱਲ ਵੱਲੋਂ, ਕਾਂਗਰਸ ਪਾਰਟੀ ਦਾ ਸਾਡਾ ਕਿਸਾਨ ਵਿੰਗ ਹੈ, ਉਹਦੇ ਪ੍ਰਧਾਨ ਆਲ ਇੰਡੀਆ ਸੁਖਪਾਲ ਸਿੰਘ ਖਹਿਰਾ ਸਾਹਿਬ ਤੇ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਤੇ ਕਿਸਾਨ ਕਾਂਗਰਸ ਪੰਜਾਬ ਦੇ ਪ੍ਰਧਾਨ ਕਿਰਨਜੀਤ ਸਿੰਘ ਸੰਧੂ ਮਿੱਠਾ ਵੀਰ, ਉਹਨਾਂ ਦੇ ਸੱਦੇ ਤੇ ਅੱਜ ਪੁੱਡਾ ਦਾ ਦਫ਼ਤਰ ਹੈ ਇੱਥੇ ਅਰਬਨ ਅਸਟੇਟ ਫੇਜ਼ ਟੂ, ਉਹਦੇ ਬਾਹਰ ਅਸੀਂ ਜਿਹੜੀ ਸਰਕਾਰ ਦੀ ਕਿਸਾਨ ਵਿਰੋਧੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਉਹਦੇ ਅਗੇਂਸਟ ਅੱਜ ਅਸੀਂ ਇੱਥੇ ਸਾਰੇ ਧਰਨਾ ਦੇਣ ਆਏ ਆ, ਸਰਕਾਰ ਨੂੰ ਜਗਾਉਣ ਆਏ ਆ, ਵਾਰਨ ਕਰਨ ਆਏ ਆ ਵੀ ਕਿਸਾਨਾਂ ਦੇ ਨਾਲ ਸਰਕਾਰ ਪੰਗਾ ਨਾ ਲਏ, ਕਿਉਂਕਿ ਇਹ ਪੰਜਾਬ ਦੇ ਕਿਸਾਨ ਨੇ, ਪੰਜਾਬੀ ਜੇ ਮੋਦੀ ਦੇ ਗੋਡੇ ਲਵਾ ਸਕਦੇ ਆ ਕਿਸਾਨ ਅੰਦੋਲਨ ਕਰਕੇ, ਤਾਂ ਇਹ ਤਾਂ ਫਿਰ ਕੇਜਰੀਵਾਲ ਐਂਡ ਪਾਰਟੀ ਹੈ। ਦਿੱਲੀ ਦੀ ਭਗੌੜੇ ਲੋਕ ਨੇ ਜਿਹੜੇ ਪੰਜਾਬ 'ਚ ਆ ਕੇ ਕਬਜ਼ਾ ਕਰਨਾ ਚਾਹੁੰਦੇ ਨੇ। ਪੰਜਾਬ ਦੇ ਕਿਸਾਨ ਕਦੀ ਵੀ ਇਹਨਾਂ ਨੂੰ ਕਬਜ਼ਾ ਨਹੀਂ ਕਰਨ ਦੇਣਗੇ। ਪੰਜਾਬ ਪੰਜਾਬੀਆਂ ਦੀ ਪਿੱਠ ਦੇ ਵਿੱਚ ਇਹਨਾਂ ਨੇ ਛੁਰਾ ਮਾਰਿਆ, ਇਹਨਾਂ ਨੂੰ ਬਾਨਵੇਂ ਸੀਟਾਂ ਦਿੱਤੀਆਂ ਆਮ ਆਦਮੀ ਪਾਰਟੀ ਨੂੰ ਪੰਜਾਬੀਆਂ ਨੇ, ਪਰ ਇਹ ਉਹਨਾਂ ਦੀ ਜਿਹੜੀ ਕਹਿੰਦੇ ਨੇ ਵਾੜ ਖੇਤ ਨੂੰ ਖਾਣ ਲੱਗੀ, ਇਹ ਵਾੜ ਹੀ ਖੇਤ ਨੂੰ ਖਾਣ ਲੱਗੀ ਹੈ। ਸੋ ਇਹਨਾਂ ਨੂੰ ਅਸੀਂ ਭਜਾ ਕੇ ਦਮ ਲਵਾਂਗੇ ਤੇ ਸਾਡੇ ਕਿਸਾਨਾਂ ਦੀਆਂ ਸਾਡੀਆਂ ਉਪਜਾਊ ਜ਼ਮੀਨਾਂ, ਜਿਹੜੀਆਂ ਅਸੀਂ ਮਾਂ ਕਹਿੰਦੇ ਆ ਜ਼ਮੀਨ ਨੂੰ ਆਪਣੀ ਨੂੰ, ਸਾਡੀ ਮਾਂ ਹੈ, ਅਸੀਂ ਇਹੋ ਜਿਹਿਆਂ ਦੇ ਹੱਥਾਂ 'ਚ ਨਹੀਂ ਜਾਣ ਦੇਵਾਂਗੇ। ਅਸੀਂ ਉਹਨੂੰ ਪੁਰਜੋਰ ਵਿਰੋਧ ਕਰਾਂਗੇ। ਅੱਜ ਵਿਰੋਧ ਕਰਨ ਅਸੀਂ ਇੱਥੇ ਸਾਡੀ ਸਾਰੀ ਜਿਹੜੀ ਕਾਂਗਰਸ ਹੈ ਉਹ ਇਕੱਠੀ ਹੋਈ ਹੈ ਜ਼ਿਲ੍ਹੇ ਦੀ, ਤੇ ਅਸੀਂ ਇੱਧਰ ਧਰਨੇ 'ਚ ਜਾ ਰਹੇ ਹਾਂ।
ਇੱਕ ਇੱਟ ਤੱਕ ਨਹੀਂ ਰੱਖੀ ਗਈ ਹੈਗੀ। ਅਸੀਂ ਕਿਹੜੇ ਹਿਸਾਬ ਨਾਲ ਕਹਿੰਦੇ ਹਾਂ, ਸਾਡੀ ਪੈਂਹਠ ਹਜ਼ਾਰ ਏਕੜ ਜ਼ਮੀਨ ਪੰਜਾਬ ਦੀ ਆ ਜਿਹੜੀ ਐਕਵਾਇਰ ਹੁੰਦੀ ਹੈ ਪਈ।
ਦੇਖੋ ਜੀ, ਇਹ ਸਾਡਾ ਥਰਡ ਪ੍ਰੋਟੈਸਟ ਹੈ ਵੱਡਾ।
ਇਹ ਕਦੋਂ ਜਾ ਕੇ ਐਕਵਾਇਰ ਹੋਣੀ ਹੈ, ਕਦੋਂ ਸਾਨੂੰ ਇਹਦਾ ਮੁਆਵਜ਼ਾ ਮਿਲਣਾ?
ਪਹਿਲਾਂ ਲੁਧਿਆਣੇ ਹੋਈ, ਜਿੱਥੇ ਮੁੱਲਾਂਪੁਰ ਦਾ ਚੌਵੀ ਹਜ਼ਾਰ ਏਕੜ ਲੈਂਡ ਆ ਰਹੀ ਹੈ।
ਜਿਹੜੇ ਚੰਡੀਗੜ੍ਹ ਦੇ ਵਿੱਚ ਪਲਾਟ ਕੱਟੇ ਹੋਏ ਨੇ ਨਾ, ਜਿਹੜੇ ਬਾਰਾਂ ਸੌ ਗਜ਼ ਦੀ ਗੱਲ ਕਰਦੇ ਆ ਪਏ, ਉਹਨਾਂ ਨੂੰ ਕਿਸੇ ਨੂੰ ਇੱਕ ਨੂੰ ਵੀ ਅਜੇ ਤੱਕ ਕੋਈ ਪਲਾਟ ਨਹੀਂ ਮਿਲਿਆ, ਕਿਉਂਕਿ ਸੜਕਾਂ ਤੁਹਾਡੀਆਂ ਵਿੱਚ ਆ ਗਈਆਂ, ਉਹਦੇ ਤੁਹਾਡੇ ਪੱਲੇ ਰਿਹਾ ਹੀ ਨਹੀਂ ਹੈਗਾ ਕੁਛ।
ਦੂਜਾ ਸਾਡਾ ਮੋਹਾਲੀ ਸੀ, ਛੇ ਹਜ਼ਾਰ ਪਲੱਸ ਲੈਂਡ ਉੱਥੇ ਦੀ ਹੈ। ਹੁਣ ਤੀਜਾ ਸਾਡਾ ਇੱਥੇ ਪਟਿਆਲੇ ਦਾ, ਜਿਹੜੇ ਮੇਨ ਸਾਡੇ ਵੱਡੇ ਪਿੰਡ ਨੇ ਬਾਈਪਾਸ ਦੇ ਨਾਲ ਲੱਗਦੇ, ਉਹ ਪਸਿਆਣਾ ਹੋ ਗਿਆ, ਸ਼ੇਰ ਮਾਜਰਾ ਹੋ ਗਿਆ, ਚੌਰਾ ਹੋ ਗਿਆ, ਇਹ ਸਾਰੇ ਪਿੰਡ ਇਹ ਜ਼ਮੀਨ ਆ ਰਹੀ ਹੈ।
ਤੁਸੀਂ ਰਜਿਸਟਰੀ ਕਿਹਦੀ ਕਰਾਓਗੇ? ਉਹ ਕਿਸਾਨ ਰੋਲਦੇ ਫਿਰਦੇ ਨੇ, ਆਪਣੇ ਪਲਾਟ ਲੱਭਦੇ ਫਿਰਦੇ ਨੇ ਵੀ ਸਾਡੇ ਪਲਾਟ ਹੈ ਕਿੱਥੇ ਨੇ।
ਸੋ ਇਹ ਜਿਹੜੀ ਨੀਤੀ ਹੈ, ਇਹ ਟੋਟਲੀ ਮੈਂ ਕਹੂੰਗੀ ਕਿਸਾਨ ਵਿਰੋਧੀ, ਪਿੰਡਾਂ ਦੇ ਲੋਕਾਂ ਦੇ ਵਿਰੋਧੀ, ਪਿੰਡਾਂ ਦੇ ਵਿਕਾਸ ਦੇ ਵਿਰੋਧੀ, ਖੇਤ ਮਜ਼ਦੂਰਾਂ ਦੇ ਵਿਰੋਧੀ, ਸਾਡੀ ਵਿਰਾਸਤ ਦੇ ਮੈਂ ਕਹੂੰਗੀ ਵਿਰੋਧੀ।
ਉਹਨਾਂ ਨੂੰ ਕਿਸੇ ਨੂੰ ਪਲਾਟ ਨਹੀਂ ਮਿਲਦਾ ਪਿਆ, ਕਿਉਂਕਿ ਜਿਹੜੀ ਸੜਕ ਆ ਨਾ, ਅਸੀਂ ਆਪਾਂ ਇੱਥੇ ਦੇਖਦੇ ਹਾਂ, ਸਾਰੇ ਪ੍ਰਾਪਰਟੀ ਡੀਲਰ ਆਪਣੇ ਇੱਥੇ ਵਕੀਲ ਕਰਦੇ ਹੀ ਨੇ, ਐਕਵਾਇਰ ਖਰੀਦਦੇ ਹੀ ਨੇ। ਛੱਤੀ ਸੌ ਗਜ਼ ਜਗ੍ਹਾ ਬਚਦੀ ਹੈ ਇੱਕ ਕਿੱਲੇ ਦੇ ਵਿੱਚ। ਦੋ ਸੜਕਾਂ ਬਣਦੀਆਂ ਨੇ, ਬਾਰਾਂ ਸੌ ਗਜ਼ ਜਗ੍ਹਾ ਸੜਕਾਂ ਵਿੱਚ ਚਲੀ ਜਾਂਦੀ ਆ, ਜਿਹਦੀ ਕੋਈ ਰਜਿਸਟਰੀ ਨਹੀਂ ਹੁੰਦੀ।
ਇਹ ਲੈਂਡ ਪੂਲਿੰਗ ਪਾਲਿਸੀ ਲਿਆ ਕੇ ਜੋ ਇਹ ਸਰਕਾਰ ਇਸ ਮੈਂ ਸਮਝੂਗੀ ਸੂਬੇ ਦੀ ਇੱਕ ਲਾਅ ਐਂਡ ਆਰਡਰ ਵੀ ਖਰਾਬ ਕਰਨ ਦੀ ਸਥਿਤੀ ਦੇ ਨੇੜੇ ਆ ਗਿਆ।
ਉਹ ਕਿਸਾਨਾਂ ਨੂੰ ਦੇਣੀ ਆ ਇਹਨਾਂ ਨੇ ਵੀ ਜਿਹਦੀ ਕੋਈ ਰਜਿਸਟਰੀ ਨਹੀਂ, ਕੋਈ ਕੁਛ ਨਹੀਂ ਹੈਗਾ। ਅਸੀਂ ਅੱਜ ਕਿੱਥੇ ਆ? ਸਾਡੇ ਸੌ ਰਿਲੇਸ਼ਨ ਨੇ ਕਾਗਜ਼ ਸਾਰੇ ਆੜ੍ਹਤੀਆਂ ਨਾਲ।
ਇਹ ਇਹਨਾਂ ਦਾ ਇਹ ਜਿਹੜੀ ਮਨਸਾ ਹੈ ਕਿ ਕਰਜ਼ਾ ਦੇ ਹੁਣ ਇਹਨਾਂ ਨੂੰ ਲੈਣਾ ਬੰਦ ਹੋ ਗਿਆ।
ਅਸੀਂ ਕਿਸੇ ਵੀ ਤਰ੍ਹਾਂ ਕੋਈ ਲੋੜ ਪੈਂਦੀ ਆ, ਭੀੜ ਪੈਂਦੀ ਆ, ਜਾ ਕੇ ਆੜ੍ਹਤੀ ਦੁਕਾਨ ਤੇ ਖਲੋ ਜਾਂਦੇ ਆ ਵੀ ਸਾਡੀ ਆਹ ਦਿੱਕਤ ਆ ਗਈ, ਪਰੇਸ਼ਾਨੀ ਆ ਗਈ।
ਇੰਨਾ ਕੁ ਕਰਜ਼ਾ ਪੰਜਾਬ ਤੇ ਹੋ ਗਿਆ ਕਿ ਹੁਣ ਪੰਜਾਬ ਇੱਕ ਦਲਦਲ 'ਚ ਫਸ ਗਿਆ, ਮੈਨੂੰ ਨਹੀਂ ਲੱਗਦਾ ਕਿ ਉਹ ਬਾਹਰ ਨਿਕਲ ਸਕੂਗਾ।
ਚਾਹੇ ਕਿਸੇ ਬੱਚੇ ਦਾ ਵਿਆਹ ਕਰਨਾ, ਚਾਹੇ ਸਾਡੇ ਘਰ 'ਚ ਕੋਈ ਬਿਮਾਰੀ ਕਿਸੇ ਤਰ੍ਹਾਂ ਦੀ ਹੋ ਜਾਂਦੀ ਆ, ਕੁਛ ਵੀ ਪੈਂਦਾ, ਅਸੀਂ ਆੜ੍ਹਤੀ ਦੁਕਾਨ ਤੇ ਖੜਦੇ ਆ।
ਸੋ ਇਹ ਜਿਹੜੀਆਂ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਐਸ ਐਸ ਜੌਹਲ ਸਾਹਿਬ ਨੇ ਵੀ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਬਈ ਪਹਿਲੇ ਬਿਆਲੀ ਪਰਸੈਂਟ ਜਿਹੜਾ ਸਾਡਾ ਏਰੀਆ ਹੈਗਾ ਉਹ ਸ਼ਹਿਰੀਕ੍ਰਿਤ ਏਰੀਆ, ਜਿਹੜਾ ਕਿ ਇਕੱਤੀ ਪਰਸੈਂਟ ਜਿਹੜੀ ਨੈਸ਼ਨਲ ਰੇਸ਼ੋ ਤੋਂ ਕਿਤੇ ਵੱਧ ਹੈ।
ਜਦੋਂ ਸਾਡੇ ਕੋਲ ਜ਼ਮੀਨ ਨਾ ਰਹੀ ਤਾਂ ਅਸੀਂ ਜਾ ਕੇ ਖੜਾਂਗੇ ਕਿੱਥੇ? ਸਾਨੂੰ ਕਿਸੇ ਨੇ ਪੁੱਛਣਾ ਨਹੀਂ। ਇਸ ਦੇ ਨਾਲ ਇਕੱਲਾ ਕਿਸਾਨ ਹੀ ਨਹੀਂ ਬਰਬਾਦ ਹੋ ਰਿਹਾ ਵੀਰੋ, ਇਸ ਦੇ ਨਾਲ ਪੂਰਾ ਮਜ਼ਦੂਰ ਵਰਗ ਵੀ ਬਰਬਾਦ ਹੋ ਰਿਹਾ ਹੈ, ਪੂਰਾ ਦੁਕਾਨਦਾਰ ਬਰਬਾਦ ਹੋ ਰਿਹਾ ਹੈ, ਕਿਉਂਕਿ ਜਿੰਨਾ ਵੀ ਸਿਸਟਮ ਹੈ ਸਾਰਾ ਕਿਸਾਨੀ ਦੇ ਸਿਰ ਤੇ ਚੱਲਦਾ।
ਸੋ ਜਿਹੜੀਆਂ ਮੌਜੂਦਾ ਕਲੋਨੀਆਂ ਨੇ, ਅਧੂਰੀਆਂ ਨੇ, ਉਹਨਾਂ 'ਚ ਮੁੱਢਲੀਆਂ ਜਿਹੜੀਆਂ ਸਹੂਲਤਾਂ ਨੇ ਉਹ ਤੋਂ ਵਾਂਝੀਆਂ ਪਈਆਂ ਨੇ, ਉਹ ਤਾਂ ਤੁਸੀਂ ਪੂਰੀਆਂ ਨਹੀਂ ਕੀਤੀਆਂ।
ਇਸ ਕਰਕੇ ਅਸੀਂ ਸਾਰੇ ਕਿਸਾਨ ਭਰਾਵਾਂ ਨੂੰ, ਮਜ਼ਦੂਰਾਂ ਨੂੰ ਬੇਨਤੀ ਕਰਦੇ ਹਾਂ ਵੀ ਅੱਜ ਸਾਨੂੰ ਇਕੱਠੇ ਹੋਣ ਦੀ ਲੋੜ ਆ। ਇਹ ਸਰਕਾਰ ਦਾ ਮੂੰਹ ਤਾਂ ਮੁੜੂਗਾ ਜੇ ਤੁਸੀਂ ਇਕੱਠੇ ਹੋਵੋਗੇ।
ਤੁਸੀਂ ਉਹ ਪੂਰੀਆਂ ਕਰੋ। ਤੁਸੀਂ ਇੱਕ ਖੇਤੀ ਪ੍ਰਧਾਨ ਸੂਬੇ ਦੇ ਵਿੱਚ ਇੱਕ ਅਜਿਹੀ ਏਕੜ ਲੈਂਡ ਜਿਹੜੀ ਜਿਹੜੀ ਉਪਜਾਊ ਭੂਮੀ ਹੈ, ਜਿਹਦੇ ਨਾਲ ਕਿਸਾਨਾਂ ਦੀਆਂ ਭਾਵਨਾਵਾਂ ਔਰ ਕਿੰਨੇ ਪਰਿਵਾਰ ਜੁੜੇ ਨੇ, ਤੁਸੀਂ ਉਹਨੂੰ ਉਜਾੜ ਕੇ ਉੱਥੇ ਨਵੇਂ ਸ਼ਹਿਰ ਵਸਾਉਣੇ ਚਾਹੁੰਦੇ ਹੋ।
ਕਿਸਾਨ ਜਥੇਬੰਦੀਆਂ ਪੂਰੀਆਂ ਸਾਥ ਦੇ ਰਹੀਆਂ ਨੇ, ਪਰ ਸਾਡੀ ਪਾਰਟੀ ਵੱਧ ਚੜ੍ਹ ਕੇ ਅੱਗੇ ਹੋ ਕੇ ਆਪਣਾ ਕੰਮ ਕਰਦੀ ਆ। ਰਾਜਾ ਵੜਿੰਗ ਸਾਹਿਬ ਨੇ ਲੁਧਿਆਣੇ ਇੱਕ ਦਿਨ ਧਰਨਾ ਲਾਇਆ, ਅਸੀਂ ਉੱਥੇ ਵੀ ਪਹੁੰਚੇ ਸੀਗੇ। ਮੋਹਾਲੀ ਵਿੱਚ ਧਰਨਾ ਲਾਇਆ, ਅਸੀਂ ਉੱਥੇ ਵੀ ਪਹੁੰਚੇ ਆ। ਇਸ ਕਰਕੇ ਕੱਲੇ ਕੱਲੇ ਪਿੰਡ ਦੇ ਵਿੱਚੋਂ ਵੱਧ ਤੋਂ ਵੱਧ ਬੰਦੇ ਨਿਕਲ ਕੇ ਇਸ ਪਾਰਟੀ ਦੇ ਨਾਲ ਖੜੀ, ਆਪਾਂ ਇਸ ਪਾਰਟੀ ਸਪੋਰਟ ਕਰੀਏ।
ਮੈਂ ਤਾਂ ਕਹੂੰਗੀ ਉੱਥੇ ਕੰਕਰੀਟ ਦੇ ਜੰਗਲ ਵਸਾਉਣੇ ਚਾਹੁੰਦੇ ਹੋ। ਤੁਸੀਂ ਦੱਸੋ, ਲੋਕ ਤਾਂ ਪਹਿਲਾਂ ਹੀ ਨਹੀਂ ਰਹੇ, ਬੱਚੇ ਤਾਂ ਪਹਿਲਾਂ ਹੀ ਨਹੀਂ ਰਹੇ।
ਇਸ ਕਰਕੇ ਮੈਂ ਸਾਰੇ ਬੇਨਤੀ ਕਰਦਾ, ਵੱਧ ਤੋਂ ਵੱਧ ਇਹਦੇ ਵਿੱਚ ਸਾਥ ਦਈਏ, ਕਿਉਂਕਿ ਇਸ ਕਾਂਗਰਸ ਪਾਰਟੀ ਇੱਕ ਅਜਿਹੀ ਪਾਰਟੀ ਹੈ ਜੋ ਗਰੀਬਾਂ ਦੇ ਹੱਕ ਦੇ ਵਿੱਚ ਖੜਨ ਵਾਲੀ ਪਾਰਟੀ ਆ।
ਕੀ ਇਹ ਤੁਹਾਡੀ ਲੈਂਡ ਪੂਲਿੰਗ ਪਾਲਿਸੀ ਰੋਜ਼ਗਾਰ ਦੇ ਰਹੀ ਹੈ, ਜਿਹੜੀ ਤੁਸੀਂ ਇੰਨੀ ਜ਼ੋਰ ਸ਼ੋਰ ਨਾਲ ਇਹ ਪਾਲਿਸੀ ਲੈ ਕੇ ਆ ਰਹੇ ਹੋ?
ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਦੇ ਆ, ਵੱਧ ਤੋਂ ਵੱਧ ਇਹਦੇ ਵਿੱਚ ਪਹੁੰਚੋ।
ਸੋ ਸਾਰੇ ਪੰਜਾਬ ਦੇ ਕਿਸਾਨ, ਅਸੀਂ ਸਾਰੀ ਸਾਡੀ ਲੀਡਰਸ਼ਿਪ, ਅਸੀਂ ਸਾਰੇ ਕਿਸਾਨਾਂ ਦੇ ਨਾਲ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਏਕਤਾ, ਕਾਂਗਰਸ ਪਾਰਟੀ, ਕਿਸਾਨ ਮਜ਼ਦੂਰ ਏਕਤਾ, ਕਾਂਗਰਸ ਪਾਰਟੀ।
ਅਸੀਂ ਇਹ ਮਨਸੂਬਾ ਕਦੇ ਵੀ ਇਹਨਾਂ ਦਾ ਪਾਸ ਨਹੀਂ ਹੋਣ ਦੇਣਾ।